ਤੇ ਚਾਰ ਧਾਮ ਹਨ ਪੰਜ ਤਖਤ ਸਾਡੇ ਮੌਜੂਦਾ ਦੌਰ ਵਿੱਚ ਪੰਜ ਤਖਤ ਨੇ ਅਤੇ ਚਾਰ ਧਾਮ ਹਨ ਚਾਰ ਧਾਮ ਕਿਹੜੇ ਨੇ ਨਨਕਾਣਾ ਸਾਹਿਬ ਸ੍ਰੀ ਅੰਮ੍ਰਿਤਸਰ ਸਾਹਿਬ ਤਰਨਤਨ ਸਾਹਿਬ ਤੇ ਸ੍ਰੀ ਮੁਕਸਰ ਸਾਹਿਬ ਇਹ ਸਾਡੇ ਚਾਰ ਧਾਮ ਨੇ ਔਰ ਪੰਜ ਤਖਤ ਨੇ ਸਿੱਖ ਨੇ ਅਮਰ ਦਸ਼ਾ ਕੇ ਇਨ੍ਹਾਂ ਪੰਜ ਤਖਤਾਂ ਤੇ ਚਾਰ ਧਾਮਾਂ ਦੀ ਯਾਤਰਾ ਜ਼ਰੂਰ ਕਰਨੀ ਜੇ ਕੋਈ ਸੁਧਾਈ ਵੀ ਕਰਾਵੇ ਮਤਲਬ ਦੁਬਾਰਾ ਅਮਰ ਦਸ਼ਾ ਕੇ ਪੇਸ਼ ਹੋਵੇ ਉਸ ਤੋਂ ਉਪਰੰਤ ਵੀ ਉਹ ਪੰਜ ਤਖਤਾਂ ਤੇ ਚਾਰ ਧਾਮਾਂ ਦੀ ਯਾਤਰਾ ਜ਼ਰੂਰ ਬਰ ਜ਼ਰੂਰ ਕਰੇ ਟਟੋ ਕੱਟ 5 ਪੈਸੇ ਗੋਲਕ ਵਿੱਚ ਪਾਵੇ ਤੇ 5 ਪੈਸਿਆਂ ਦੀ ਕੜਾ ਪ੍ਰਸ਼ਾਦੀ ਦੀ ਦੇਗ ਜ਼ਰੂਰ ਕਰਾਵੇ ਫਿਰ 5 ਰੁਪਏ ਦੀ ਦੇਗ ਹੋਣ ਲੱਗੀ ਪੈਸੇ ਤੋਂ ਬਾਅਦ ਅੱਜ 15 ਜਾਂ 20 ਜਾਂ 10 ਰੁਪਏ ਦੀ ਦੇਗ ਜ਼ਰੂਰ ਵਰ ਜ਼ਰੂਰ ਹੁੰਦੀ ਮੈਨੂੰ ਕੱਟ ਤੋਂ ਕੱਟ ਜਿੰਨੀ ਕੜਾ ਪ੍ਰਸ਼ਾਦੀ ਦੀ ਦੇਗ ਦੀ ਪਰਚੀ ਹੁੰਦੀ ਹੈ ਓਨੀ ਕੜਾ ਪ੍ਰਸ਼ਾਦ ਦੀ ਦੇਗ ਜ਼ਰੂਰ ਕਰਾਉਣੀ ਤੇ ਓਨੀ ਹੀ ਮਾਇਆ ਗੁੱਲਕ ਵਿੱਚ ਜ਼ਰੂਰ ਪਾਉਣੀ ਮੈਨੂੰ ਦਸਵੰਦ ਵੀ ਦੇਣਾ ਫਿਰ ਅਸੀਂ ਅਮਰ ਧਾਰੀ ਹੋਣ ਦਾ ਜਿਹੜਾ ਫਰਜ਼ ਆ ਉਹ ਅਦਾ ਕਰਦੇ ਹਾਂ ਸਾਡਾ ਧਾਮ ਹੈ ਗੁਰ ਧਾਮ ਹੈ ਰਾਸ ਵਿੱਚ ਵੀ ਕਹਿੰਦੇ ਨੇ ਪੰਜਾਂ ਤਖਤਾਂ ਸਬੱਤ ਗੁਰਦੁਆਰ ਗੁਰਧਾਮ ਚਾਰ ਨੇ ਗੁਰਦੁਆਰੇ ਸਰਬੱਤ ਨੇ ਸਰਬੱਤ ਗੁਰਧਾਮ ਨਹੀਂ ਹੈਗੇ ਗੁਰਦੁਆਰੇ ਬਹੁ ਗਿਣਤੀ ਵਿੱਚ ਹਨ ਨਿਤ ਨਵੇਂ ਆਸਥਾਨ ਮਹਾਰਾਜ ਦੀ ਬਰਕਤ ਬਖਸ਼ਿਸ਼ ਦੇ ਨਾਲ ਪ੍ਰਗਟ ਹੋ ਰਹੇ ਨੇ ਉਹ ਦਿਨ ਦੂਰ ਨਹੀਂ ਜਦੋਂ ਸਾਡੇ ਗੁਰਦੁਆਰੇ ਗੁਰਧਾਮ ਯੂਰਪ ਦੇ ਵਿੱਚ ਤੇ ਆਸਟ੍ਰੇਲੀਆ ਵਿੱਚ ਵੀ ਪ੍ਰਗਟ ਹੋਣੇ ਲੋਕਾਂ ਨੂੰ ਪਤਾ ਲੱਗੇਗਾ ਵੀ ਹਾਂ ਮਹਾਰਾਜ ਉੱਥੇ ਵੀ ਗਏ ਆ ਖੈਰ ਪਰ ਸਾਡੇ ਧਾਮ ਜਿਹੜੇ ਨੇ ਉਹ ਚਾਰ ਨੇ ਨਨਕਾਣਾ ਸਾਹਿਬ ਸਾਡਾ ਗੁਰਧਾਮ ਆ ਤੇ ਉਹਦੀ ਯਾਤਰਾ ਕਰਨੀ ਹਰੇਕ ਸਿੱਖ ਦਾ ਫਰਜ਼ ਹੈ